Gidderbaha ਦੀ ਲੂਲਬਾਈ ਰੋਡ ਦੇ ਨਜ਼ਦੀਕ ਸਥਿਤ ਇੱਕ ਗਰੀਬ ਪਰਿਵਾਰ ਦੇ ਘਰ ਦੇ ਪਿਛਲੇ ਦੋ ਕਮਰੇ ਦੀਆਂ ਛੱਤਾਂ ਡਿੱਗ ਗਈਆਂ, ਜਿਸ ਕਾਰਨ ਇਹਨਾਂ ਕਮਰਿਆਂ ਵਿੱਚ ਪਿਆ ਸਮਾਨ ਨੁਕਸਾਨਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੀ ਹੋਈ ਸੁਖਪ੍ਰੀਤ ਕੌਰ ਪਤਨੀ ਨੇ ਦੱਸਿਆ ਕਿ ਉਸ ਦਾ ਪਤੀ ਬੂਟਾ ਸਿੰਘ 3 ਵਹੀਕਲ ਚਲਾਉਣ ਦਾ ਕੰਮ ਕਰਦਾ ਹੈ, ਜਦੋਂ ਕਿ ਉਹ ਆਪਣੇ ਬੱਚਿਆਂ ਸਮੇਤ ਖੇਤਾਂ ਵਿੱਚੋਂ ਨਰਮਾ ਚੁਗਣ ਲਈ ਗਈ ਹੋਈ ਸੀ। ਉਹਨਾਂ ਦੇ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਘਰ ਦੇ ਦੋ ਕਮਰੇ ਦੀਆਂ ਛੱਤਾਂ ਅਤੇ ਪੌੜੀਆਂ ਅਚਾਨਕ ਡਿੱਗ ਗਈਆਂ ਨੇ। ਉਹਨਾਂ ਨੇ ਦੱਸਿਆ ਕਿ ਜਿਸ ਕਮਰੇ ਦੀਆਂ ਛੱਤਾਂ ਡਿੱਗੀਆਂ, ਉਸ ਸਮੇਂ ਘਰ ਵਿੱਚ ਕੋਈ ਨਹੀਂ ਸੀ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। Food and Labour Allied Union ਦੇ ਜਗਜੀਤ ਸਿੰਘ ਨੇ ਵੀ ਪੀੜਤ ਪਰਿਵਾਰ ਲਈ ਪ੍ਰਸ਼ਾਸਨ ਅਤੇ ਸਰਕਾਰ ਤੋਂ ਮਾਲੀ ਮਦਦ ਦੀ ਮੰਗ ਕੀਤੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਗਮੀਤ ਸਿੰਘ ਲੱਖਾ ਜੀ।
ਜਗਮੀਤ ਸਿੰਘ, ਜਿਹੜਾ ਇਹ ਹਾਦਸਾ ਹੋਇਆ ਇਹਨਾਂ ਦਾ ਗਰੀਬ ਪਰਿਵਾਰ ਦੇ ਨਾਲ, ਕੀ ਕਹਿਣਾ ਕੀ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਇਹੀ ਕਹਿਣਾ ਚਾਹਣਾ ਜੀ, ਇਹ ਗਰੀਬ ਪਰਿਵਾਰ ਆ, ਦਿਹਾੜੀ ਮਜ਼ਦੂਰੀ ਕਰਨ ਵਾਲਾ। ਇਸ ਦੇ ਜਿਹੜਾ ਲੜਕਾ, ਉਹਦੇ ਮਾਂ ਪਿਓ ਹੈ ਨਹੀਂ, ਸਿਰ ਤੇ ਗੁਜ਼ਰੇ ਹੋਏ ਆ ਤੇ ਇਹਨਾਂ ਦਾ ਨੁਕਸਾਨ ਵਾਹਵਾ ਹੋ ਗਿਆ ਜੀ। ਆਹ ਦੇਖ ਲਓ, ਸਮਾਨ ਸਾਰਾ ਟੁੱਟਿਆ ਟੁੱਟਿਆ ਭੱਜਿਆ ਜੀ। ਤੇ ਪ੍ਰਸ਼ਾਸਨ ਤੋਂ ਤੇ ਐਮਐਲਏ ਸਾਹਿਬ ਤੋਂ ਇਹਨਾਂ ਨੂੰ ਕੋਈ ਮਦਦ ਮਿਲੀ ਜਾਵੇ ਕਿ ਇਹ ਦੁਬਾਰੇ ਆਪਦੇ ਸਿਰ ਤੇ ਛੱਤ ਖੜੀ ਕਰ ਲੈਣ। ਬਸ ਇਹੀ ਬੇਨਤੀ ਕਰਨਾ ਚਾਹੁੰਦੇ ਆ ਜੀ।
ਹਾਂਜੀ, ਕੀ ਨਾਮ ਹੈ ਜੀ?
ਸੁਖਪ੍ਰੀਤ ਜੀ।
ਸੁਖਪ੍ਰੀਤ, ਕੀ ਗੱਲ ਹੋਈ ਹੈ ਜਿਹੜੀ ਇਹ?
ਜੀ, ਅਸੀਂ ਤਾਂ ਸਾਰਾ ਪਰਿਵਾਰ ਖੇਤ ਗਏ ਹੋਏ ਸੀ ਜੀ। ਮਗਰੋਂ ਜੀ ਦੋਨੇ ਕੋਠੇ ਦੀਆਂ ਛੱਤਾਂ ਡਿੱਗ ਪਈਆਂ ਜੀ ਤੇ ਜੀ ਸਾਡਾ ਸਾਰਾ ਸਮਾਨ ਟੁੱਟ ਭੱਜ ਵੀ ਬਾਹਲੀ ਹੋ ਗਈ ਜੀ।
ਕਿੱਦਾਂ ਪਤਾ ਕਿੱਦਾਂ ਲੱਗਿਆ ਜੀ?
ਉਹ ਸਾਨੂੰ ਜੀ ਗਵਾਂਢੀਆਂ ਨੇ ਫੋਨ ਕੀਤਾ ਜੀ ਤੇ ਤਾਂ ਕਰਕੇ ਅਸੀਂ ਫਿਰ ਖੇਤੋਂ ਜੀ ਨਰਮਾ ਛੱਡ ਕੇ ਅਸੀਂ ਉਸੇ ਟਾਈਮ ਘਰੇ ਆ ਗਏ। ਮੇਰੇ ਘਰ ਵਾਲਾ ਵੀ ਕੰਮ ਤੇ ਗਿਆ ਹੋਇਆ ਸੀ ਜੀ। ਫਿਰ ਅਸੀਂ ਆ ਕੇ ਜੀ ਸਾਰਾ ਸਮਾਨ ਕੱਢ ਕੇ ਤੇ ਪਾਸੇ ਰੱਖਿਆ ਜੀ।
ਸੁਖਪ੍ਰੀਤ, ਨੁਕਸਾਨ ਦੀ ਗੱਲ ਕਰੀਏ ਤਾਂ ਕੀ ਕੀ ਸਮਾਨ ਸੀ ਕਮਰੇ ਦੇ ਅੰਦਰ?
ਸਮਾਨ ਜੀ ਇੱਕ ਮਸ਼ੀਨ ਸੀ ਲੀੜੇ ਧੋਣ ਵਾਲੀ ਤੇ ਇੱਕ ਆਟੇ ਵਾਲੀ ਟੈਂਕੀ ਸੀ, ਦੋ ਪੇਟੀਆਂ ਸੀ ਜੀ ਤੇ ਹੋਰ ਜੀ ਪਰਚੂਨ ਦਾ ਸਮਾਨ ਸੀ। ਸਾਰਾ ਰੇਤੇ ਮਿੱਟੀ ਨਾਲ ਭਰ ਗਿਆ ਜੀ ਸਾਡਾ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਅਸੀਂ ਆਨੇ ਸਾਨੂੰ ਜੀ ਕੋਈ ਸਹਾਇਤਾ ਹੋ ਜਾਵੇ ਵੀ ਆਹੀ ਕਿਰਪਾ ਕਰਦੇ ਜੀ, ਹੱਥ ਬੰਨ੍ਹ ਕੇ ਜੀ ਸਾਡੀ ਬੇਨਤੀ ਹੈ, ਸਾਨੂੰ ਕਿਰਪਾ ਹੋ ਜਾਵੇ ਵੀ ਮੇਰਾ ਬੰਦਾ ਵੀ ਢਿੱਲਾ ਮਿੱਸਾ ਜੀ, ਵੀ ਇੰਨਾ ਸਾਥੋਂ ਹੁੰਦਾ ਨਹੀਂ।
ਮੈਂ ਆਪਣੇ ਇਹ ਮੋਢਿਆਂ ਤੇ ਗੋਡਿਆਂ ਤੋਂ ਬਹੁਤ ਦੁਖੀ ਸੀ। ਮੇਰੇ ਲਈ ਤਾਂ ਤੁਰਨਾ ਫਿਰਨਾ ਵੀ ਇੰਨਾ ਔਖਾ ਹੋਇਆ ਸੀ, ਮੈਂ ਦੱਸ ਵੀ ਨਹੀਂ ਸਕਦਾ। ਪਰ ਜਦ ਤੋਂ ਮੈਨੂੰ ਫੀ ਰਿਲੀਫ ਮਿਲਿਆ, 2.5-3 ਮਹੀਨੇ ਇਸਤੇਮਾਲ ਕਰਨ ਤੋਂ ਬਾਅਦ ਗੋਡੇ ਵੀ ਓਕੇ, ਮੋਢੇ ਵੀ ਓਕੇ ਜੀ। ਤੁਸੀਂ ਵੀ ਕਿਸੇ ਇਸ ਤਰ੍ਹਾਂ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਤੇ ਬੇਝਿਜਕ ਹੋ ਕੇ ਇਸ ਨੂੰ ਇਸਤੇਮਾਲ ਕਰੋ। ਸਿਰਫ 2.5-3 ਮਹੀਨੇ, ਇਹ 125 ਬਿਮਾਰੀਆਂ ਤੱਕ ਦਾ ਇਲਾਜ ਕਰ ਸਕਦਾ ਹੈ। ਫੀ ਰਿਲੀਫ ਹਮੇਸ਼ਾ ਯਾਦ ਰੱਖੋ ਬਸ।
ਕੁਝ ਦਿਨਾਂ ਤੋਂ ਮੈਨੂੰ ਵਾਲਾਂ ਦੀ ਬੜੀ ਸਮੱਸਿਆ ਸੀ। ਮੇਰੇ ਵਾਲ ਝੜਨੇ ਸ਼ੁਰੂ ਹੋ ਗਏ ਸੀ। ਮੈਨੂੰ ਮੇਰੇ ਦੋਸਤ ਨੇ ਆਇਲ ਫੀ ਰਿਲੀਫ ਬਾਰੇ ਦੱਸਿਆ। ਮੈਂ ਇਹ ਤੇਲ 3 ਕੁ ਮਹੀਨੇ ਲਾਣਾ ਆਪਣੇ ਸਿਰ ਤੇ ਅਪਲਾਈ ਕੀਤਾ। ਇਹ ਬਿਲਕੁਲ ਆਯੁਰਵੈਦਿਕ ਤੇਲ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਤੇ ਮੇਰੇ ਵਾਲ ਜਿਹੜੇ ਗੰਜਪਣ ਪੈਣਾ ਸ਼ੁਰੂ ਹੋ ਗਿਆ ਸੀ, ਉਹ ਦੁਬਾਰਾ ਆਉਣ ਲੱਗ ਗਏ ਤੇ ਮੈਨੂੰ ਤਾਂ ਬੜਾ ਫਾਇਦਾ ਦਿੱਤਾ ਇਸ ਨੇ। ਜੇ ਤੁਹਾਨੂੰ ਵੀ ਕਿਸੇ ਇਸ ਤਰ੍ਹਾਂ ਦੀ ਪ੍ਰੋਬਲਮ ਦਾ ਤੁਸੀਂ ਸਾਹਮਣਾ ਕਰ ਰਹੇ ਹੋ ਤਾਂ ਇਹ ਤੇਲ ਲਾਣਾ ਨਾ ਭੁੱਲੋ।
ਕਿਤੇ ਨਾ ਕਿਤੇ ਅਸੀਂ ਆਪਣੇ ਬਾਲਾਂ ਕਰਕੇ ਸ਼ਰਮ ਫੀਲ ਕਰਦੇ ਹਾਂ, ਕਿਤੇ ਸੁਸਾਇਟੀ 'ਚ ਬੈਠੇ ਹਾਂ ਕਿ ਕੋਈ ਮਜ਼ਾਕ ਨਾ ਕਰ ਰਿਹਾ ਹੋਵੇ, ਪਰ thanks to free leave, ਜਿਹਨੇ ਮੇਰਾ ਇਹ ਕੌਨਫੀਡੈਂਸ ਬਿਲਡ ਕੀਤਾ, ਜਿਹਦੇ ਲਗਾਉਣ ਨਾਲ ਮੈਂ ਮਾਰਕੀਟ 'ਚ ਹੁਣ ਬੜਾ ਹੀ ਕੌਨਫੀਡੈਂਟ ਹਾਂ ਔਰ ਇਹਦੇ ਨਾਲ ਮੈਨੂੰ ਬੜਾ ਫਾਇਦਾ ਹੋਇਆ। ਤੇ ਮੈਨੂੰ ਸਰਵਾਈਕਲ ਦੀ ਵੀ ਦਿੱਕਤ ਸੀ ਤੇ ਉਹਦੇ ਨਾਲ ਵੀ ਮੈਨੂੰ ਬੜਾ ਰਿਲੀਫ ਮਿਲਿਆ। ਇਹ ਯੂਜ਼ ਕਰੋ ਤੇ ਮੈਂ ਪ੍ਰੈਕਟੀਕਲ ਯੂਜ਼ ਕਰ ਰਿਹਾ।